ਗੁਰਸੇਵਰ ਕੱਤਾ ਫੜਾ ਰਿੰਗ ਦੇ ਵਿੱਚ ਦਿਸ ਰਹੀਆਂ।
ਸੋ ਕਿਸਾਨ ਵੀਰੋ, ਆਹ ਜਿਹੜੀਆਂ ਗੱਬ ਖੜਦੀਆਂ ਆਪਾਂ ਵਹਿੜਾਂ ਦੇ ਦਰਸ਼ਨ ਕਰ ਰਹੇ ਹਾਂ। ਜਿਸ ਤਰ੍ਹਾਂ ਮੈਂ ਜਿਹੜਾ ਪਹਿਲਾ ਮੁਕਾਬਲਾ ਆਪਣਾ ਜਰਸੀ ਦਾ ਹੋਇਆ,
ਗੁਰਸੇਵਰ ਕੱਤਾ ਫੜਾਈਆ।
ਇਹ ਕਿ ਉਹ ਕਥਨ ਆਪਾਂ ਜਿਹੜਾ ਕਿਸੇ ਵੇਲੇ ਪਰਮੇਸ਼ਰ ਕਿਰਪਾ ਕਰੇ ਇਹ ਇਸ ਬਿਆਸੀ ਮੀਟਰ ਵਾਲੇ ਰਿਕਾਰਡ ਨੂੰ ਬ੍ਰੇਕ ਕਰਨਗੀਆਂ, ਕਿਉਂਕਿ ਕਿਸੇ ਵੀ ਚੀਜ਼ ਦਾ ਕੋਈ ਆਪਾਂ ਅੰਤ ਨਹੀਂ ਪਾ ਸਕਦੇ।
ਅਜੀਤ ਵਾਲੀ ਹੈ। ਅਜੀਤ ਡੇਅਰੀ ਫਾਰਮ ਵਾਲਿਆਂ ਦੀ ਬੱਚੀ ਬਾਹਰ ਆ ਬਈ, ਅੱਠ ਸੌ ਪੰਜ ਨੰਬਰ ਜਲਦੀ ਲੈ ਕੇ ਆਓ।
ਜੱਜ ਸਾਹਿਬ ਜੱਜਮੈਂਟ ਕਰ ਰਹੇ ਨੇ, ਤੋਰ ਤੋਂ ਨੰਬਰ ਲਾ ਰਹੇ ਆ। ਜਿਸ ਹਿਸਾਬ ਨਾਲ ਨੰਬਰ ਲੱਗਣੇ ਉਸ ਹਿਸਾਬ ਨਾਲ ਇਹਨੂੰ ਇੱਕ ਤੋਂ ਲੈ ਕੇ ਦਸ ਨੰਬਰ ਤੱਕ ਕੱਢਣਗੇ। ਛੱਬੀ ਆ ਟੋਟਲ।
ਅਸੀਂ P D F ਵੱਲੋਂ ਜੀ ਆਇਆਂ welcome ਕਹਿੰਦੇ ਆ ਜੀ ਸਰਦਾਰ ਅਮਨਦੀਪ ਸਿੰਘ ਜੀ। ਲਓ ਵੀ ਤੋਰਾ ਹਲਕਾ ਹਲਕਾ ਤੋਰ ਬਈ, ਥੋੜਾ ਕਰੋ ਅੱਗੇ ਨੂੰ। ਬਹੁਤ ਛੋਟੇ ਕੱਦ ਦੀਆਂ, ਛੋਟੀ ਉਮਰ ਦੀਆਂ ਬੱਚੀਆਂ ਮਤਲਬ ਇਸ ਵਾਰ ਰਿੰਗ ਦੇ ਵਿੱਚ ਦਿਸ ਰਹੀਆਂ। ਟ੍ਰੇਨਿੰਗ ਵੀ ਫੁੱਲ ਆ ਫਾਰਮਰਾਂ ਦੀ। ਨਹੀਂ ਕਈ ਵਾਰੀ ਬੰਦਾ ਇੰਨੇ ਕੁ ਦੇਖ ਕੇ ਅਗਲਾ ਕਹਿੰਦਾ ਕੋਈ ਗੱਲ ਨਹੀਂ, ਪਹਿਲੇ ਦਸ ਤਾਂ ਨਿਕਲਣੀ ਹੈ, ਪਰ ਤੁਸੀਂ ਜੇਤੂ ਹੀ ਹੋ। ਤੁਸੀਂ ਪੂਰੇ ਡੇਢ ਸੌ ਬੱਚਿਆਂ ਦੇ ਵਿੱਚੋਂ ਪਹਿਲੇ ਪੱਚੀਆਂ ਛੱਬੀਆਂ ਚ ਆ ਗਏ, ਤੁਹਾਡੇ ਲਈ ਇਹੀ ਬਹੁਤ ਵੱਡੀ ਗੱਲ।
ਵੀਰੋ, ਬੜੋ ਹਿੰਮਤ ਕਰਿਓ, ਪਰ ਲਗਾਤਾਰ ਤੇ ਬੱਚਿਆਂ ਨੂੰ ਤੋਰੀ ਚੱਲੋ ਜੀ।
ਡੇਢ ਸੌ ਦੇ ਵਿੱਚੋਂ ਛੱਬੀ ਕੱਢੀਆਂ ਸੀ, ਛੱਬੀ ਦੇ ਵਿੱਚੋਂ ਦਸ ਕਰ ਲਈਆਂ ਟੌਪ ਦਸ ਚ। ਹੁਣ ਇਹਨਾਂ ਚੋਂ ਇੱਕ, ਦੋ, ਤਿੰਨ ਫਸਟ, ਸੈਕੰਡ ਤੇ ਥਰਡ ਕੱਢਣਗੇ।
ਟਾਈਮ ਬਾਬੇ ਨੇ ਪੂਰੇ ਬਲੈਤੋਂ ਬੁਲਾਏ ਆ ਜਿੱਥੋਂ ਆਪਾਂ ਸੀਮਨ ਲਿਆਂਦਾ।
ਆਹ ਦਸ ਗਾਵਾਂ ਆਈਆਂ ਡੇਢ ਸੌ ਤੋਂ ਪਹਿਲਾਂ ਛੱਬੀ ਕੱਢੀਆਂ, ਛੱਬੀ ਚੋਂ ਫਿਰ ਦਸ ਕੱਢੀਆਂ, ਦਸ ਚੋਂ ਹੁਣ ਸਿਲੈਕਟ ਕਰ ਰਹੇ।
ਇਹ ਗਿਆਰਾਂ ਹੋ ਗਿਆ ਜੀ, ਇੱਕ ਜਾਊਗੀ ਬਾਹਰ ਹੋਰ। ਆਪਣਾ ਕਾਇਮ ਹੋ ਜਾਓ, ਫੇਰ ਨਾ ਕਹੋ ਕਿ ਮੇਰੀ ਅੱਖ ਦੇ ਝਮਕੇ 'ਚ ਕੰਮ ਹੋ ਗਿਆ। ਵਧੀਆ ਤਰੀਕੇ ਨਾਲ ਤੋਰੋ। ਹੈਂ? ਹਾਂ। ਚਲੋ
ਟੌਪ ਦਸ, ਟੌਪ ਦਸ ਚੋਂ ਕੱਢਾਂਗੇ ਟੌਪ ਤਿੰਨ, ਫਸਟ, ਸੈਕੰਡ ਤੇ ਥਰਡ।
ਲਓ ਬਈ,
ਆ ਭੈਣ ਵੀ ਲੈ ਕੇ ਆਈ ਹੈ, ਵੀ ਸ਼ੌਂਕ ਹੁੰਦਾ।
ग्यारह में से एक और बाहर जाएगी।
ਦੇਖੋ ਜੀ, ਭੈਣ ਵੀ ਆਪਦੀ ਬੱਚੀ ਲੈ ਕੇ ਆਈ, ਛੇ ਸੌ ਇਕਵੰਜਾ ਨੰਬਰ। ਦੇਖੋ ਕੀ ਪੋਜੀਸ਼ਨ ਆਉਂਦੀ ਹੈ। ਸੱਤਵਾਂ ਨੰਬਰ,
ਲਓ ਬਈ, ਲਓ ਬਈ, ਤੀਜਾ ਨੰਬਰ ਦੇਖੋ, ਦੂਜੇ ਦਾ ਝੋਲਾ ਕਿਹਦੇ ਪੈਂਦਾ ਜੀ? ਤੀਜੇ ਨੰਬਰ ਦਾ ਝੋਲਾ ਜੇ ਕਿਸੇ ਨੂੰ ਚਾਹੀਦਾ ਬਾਹਰ ਖੜੀ ਕਰੋ ਜੀ ਪਹਿਲੇ ਤਿੰਨਾਂ ਚੋਂ।
ਲਓ ਜੀ, ਆ ਗਿਆ ਤੀਜਾ ਝੋਲ।
ਬਾਕੀਆਂ ਚੀਜ਼ ਮਿਲ ਜਾਂਦੀ ਕਈ ਵਾਰੀ।
ਚਲੋ ਵੀਰ,
ਲਓ ਬਈ, ਤੀਜਾ ਨੰਬਰ ਤੀਜੇ ਦਾ ਲਈ।
ਬਾਈ ਸਾਰੇ ਨੇ। ਵਾਹ ਭਾਈ ਵਾਹ, ਵਾਹ ਭਾਈ ਵਾਹ।
ਆ ਗਿਆ ਬਈ, ਆ ਗਿਆ। ਲਓ ਵੀ, ਤੀਜੇ ਦੇ ਲਈ ਸ਼ੁਰੂ ਹੈ ਜੀ ਕੰਮ। ਤੀਜਾ
ਤੀਜਾ ਨੰਬਰ, ਤੀਜਾ ਨੰਬਰ
ਕੁਲਦੀਪ ਸਿੰਘ ਕਾਲਾ ਸਿੰਘ ਸੇਰੋਂ ਜੀ, ਤੀਜਾ ਗਵਾਂਢੀਆਂ ਦੇ ਪੈ ਦੇ।
ਸ਼ੇਰੋਂ ਵਾਲੇ ਬਾਈ ਦਾ ਤੀਜਾ ਨੰਬਰ ਆਇਆ, ਕੁਲਦੀਪ ਸਿੰਘ ਕਾਲਾ ਸਿੰਘ ਸ਼ੇਰੋਂ। ਹੁਣ ਪਹਿਲਾ ਨੰਬਰ ਚੂਜ਼ ਕਰਨਗੇ।
ਪਹਿਲਾ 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 ਫਸਟ ਸਾਡੀਆਂ ਦੋਨਾਂ ਦੂਜਾ ਦੋਨੇ ਜਾਓ ਇੱਥੇ, ਦੂਜੀ ਕਿਹੜੀ ਹੈ?
ਵੇਖੋ ਬਈ, ਅੱਜ ਦਾ ਬਹੁਤ ਦਿਲਚਸਪ ਮੁਕਾਬਲਾ।
ਲਓ ਜੀ, ਪਹਿਲੇ ਦਾ ਕੰਮ ਸ਼ੁਰੂ।
ਇਹਨਾਂ ਦਾ ਫਾਈਨਲ ਆ, ਖੀਰੀਆਂ ਦਾ ਫਾਈਨਲ ਆ।
ਲਓ ਜੀ, ਦੋਵੇਂ ਬਠਿੰਡਾ ਜ਼ਿਲ੍ਹਾ,
ਆ ਦੋ ਰਹਿ ਗਏ।
ਫਸਟ ਜੀ, ਫਸਟ।
ਦੋਵੇਂ ਬੱਚੀਆਂ ਬਠਿੰਡਾ ਜ਼ਿਲ੍ਹਾ, ਬਠਿੰਡਾ।
ਦੋਨੇ ਬਠਿੰਡੇ ਵਾਲੀਆਂ, ਮਾਰੋ ਤਾੜੀ ਇੱਕ ਵਾਰ ਵੀ।
ਮਿਊਜ਼ਿਕ, ਮਿਊਜ਼ਿਕ ਸਾਊਂਡ। ਵਾਹ ਭਾਈ ਵਾਹ, ਬਾਬਾ ਪਖਤਾਰਾ।
ਪਹਿਲੇ ਨੰਬਰ ਤੇ ਆ ਗਿਆ, ਪਹਿਲੇ ਨੰਬਰ ਤੇ ਆਈ ਹੈ ਜੀ, ਪਹਿਲੇ ਨੰਬਰ ਤੇ।
ਵਾਧੂ ਬੰਦੇ ਬਾਹਰ ਹੋ ਜਾਓ ਬਈ।
ਬਠਿੰਡਾ ਜ਼ਿਲ੍ਹਾ ਬਾਜੀ ਮਾਰ ਗਿਆ ਜੀ।
ਬੇਨਤੀ ਸੁਣੋ ਜੀ, ਬਠਿੰਡਾ
ਦੂਸਰਾ ਜ਼ਿਲ੍ਹਾ ਬਠਿੰਡਾ।
ਬਠਿੰਡੇ ਵਾਲੇ ਲੈ ਗਏ ਵੀ ਬਾਜੀ ਅੱਜ, ਪਹਿਲਾ ਤੇ ਦੂਜਾ। ਚੜਾਈ ਹੈ ਵੀ ਬਠਿੰਡੇ ਵਾਲਿਆਂ ਦੀ, ਪੂਰੀਆਂ ਪੈਂਤੀ ਲੈ ਕੇ ਆਏ ਸੀ ਬਠਿੰਡੇ ਵਾਲੇ।
ਸ੍ਰੀ ਅਕਾਲ।
ਪਹਿਲੇ ਨੰਬਰ ਵਾਲੀ ਵੱਛੀ।
ਬਹੁਤ ਵਧਾਈਆਂ ਇਹਨਾਂ ਮਿੱਤਰਾਂ ਨੂੰ, ਬਹੁਤ ਵਧੀਆ ਐਨੀਮਲ। ਇਹ ਡੇਢ ਸੌ ਬੱਚੀ ਨੂੰ
ਡੇਢ ਸੌ ਚੋਂ ਛੱਬੀ, ਛੱਬੀ ਚੋਂ ਦਸ, ਦਸ ਚੋਂ ਇੱਕ, ਦੋ, ਤਿੰਨ। ਦੇਖੋ, ਨਿੱਕੇ ਨਿੱਕੇ ਬੱਚੇ ਨੂੰ ਵੀ ਸ਼ੌਂਕ ਪਾਇਆ ਵਾ।
ਲਿਆਓ ਲਿਆਓ ਇੱਕ ਨੰਬਰ, ਇੱਕ ਬੰਦਾ।
ਖੀਰਿਆਂ ਦੇ ਵਿੱਚ ਪਹਿਲੀ ਪੋਜੀਸ਼ਨ
ਭਾਈ ਕਰਮਚਾਰੀ, ਮੇਰੀ ਬਾਤ ਸੁਣ ਲਿਓ।
ਇਹਦੀ।
ਬਠਿੰਡਿਆਂ ਦੀ ਚੜਾਈ ਆ ਬਈ, ਪੈਂਤੀ ਬੱਚਿਆਂ ਇਕੱਲੇ।